ਤੇ roadshow ਦੇ ਦੌਰਾਨ ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਕਾਂਗਰਸੀ ਉਮੀਦਵਾਰ ਯਾਮਿਨੀ ਘੋਮਰ ਨੇ roadshow ਕੱਢਿਆ ਅਤੇ ਇਸ roadshow ਦੇ ਦੌਰਾਨ ਵੱਡੀ ਗਿਣਤੀ 'ਚ ਔਰਤਾਂ, ਨੌਜਵਾਨਾਂ, ਕਾਂਗਰਸੀ ਵਰਕਰਾਂ ਤੇ ਸ਼ਹਿਰ ਵਾਸੀਆਂ ਨੂੰ ਵੋਟ ਪਾਉਣ ਦੀ ਅਪੀਲ ਕੀਤੀ ਗਈ। ਹੁਣ Congress ਪਾਰਟੀ ਅਤੇ ਯਾਮਿਨੀ ਕੋਮਰ ਜਿੰਦਾਬਾਦ ਦੇ ਨਾਅਰੇ ਵੀ ਲਗਾਏ ਗਏ ਤੇ ਯਾਮਿਨੀ ਕੋਮਰ ਨੇ ਕਿਹਾ ਕਿ ਉਹ ਇੱਕ ਮੱਧਵਰਗੀ ਪਰਿਵਾਰ ਦੇ ਨਾਲ ਸੰਬੰਧਿਤ ਹੈ ਤੇ ਆਮ ਲੋਕਾਂ ਦੀਆਂ ਸਮੱਸਿਆਵਾਂ ਤੋਂ ਚੰਗੀ ਤਰ੍ਹਾਂ ਜਾਣੂ ਹਨ। ਉਹ ਹੁਸ਼ਿਆਰਪੁਰ ਲੋਕ ਸਭਾ ਹਲਕੇ ਦੇ ਲੋਕਾਂ ਦੀ ਸਮੱਸਿਆ ਤੋਂ ਚੰਗੀ ਤਰੀਕੇ ਦੇ ਨਾਲ ਜਾਣੂ ਹੈ ਤੇ ਘੱਟ ਕਰਨ ਦੇ ਲਈ ਉਸ ਨੂੰ ਸੰਸਦ ਮੈਂਬਰ ਬਣਾਇਆ ਜਾਏ ਤਾਂ ਹੀ ਸਾਰੀਆਂ ਸਮੱਸਿਆਵਾਂ ਨੂੰ ਉਹ ਹੱਲ ਕਰਨ ਦੀ ਕੋਸ਼ਿਸ਼ ਕਰੇਗੀ।
roadshow ਤੋਂ ਬਾਅਦ ਉਹਨਾਂ ਨਾਲ ਗੱਲਬਾਤ ਕਰਦੇ ਆ।
ਹਾਂਜੀ ਮੈਡਮ, roadshow ਕੀਤਾ ਹੈ, ਕਿੱਦਾਂ ਦਾ ਰਿਸਪੌਂਸ ਮਿਲਿਆ ਹੈ?
ਬਹੁਤ ਵਧੀਆ ਰਿਸਪੌਂਸ ਮਿਲ ਰਿਹਾ ਹੈ। ਅੱਜ ਸਾਡਾ ਪਹਿਲਾ roadshow ਹੈ। ਅਸੀਂ ਸਾਰੇ ਹਲਕਿਆਂ 'ਚ ਇਸ ਤਰ੍ਹਾਂ ਦੇ ਰੋਡ ਸ਼ੋਜ਼ ਕਰਨੇ ਆ ਤੇ ਹੁਸ਼ਿਆਰਪੁਰ ਤੋਂ ਅੱਜ ਸਾਡਾ ਪਹਿਲਾ roadshow ਸ਼ੁਰੂ ਹੋਇਆ ਹੈ। ਰਿਸਪੌਂਸ ਤੁਸੀਂ ਦੇਖ ਸਕਦੇ ਹੋ, ਅਸੀਂ ਆਪਣੇ ਐਂਡਿੰਗ ਪੁਆਇੰਟ ਤੇ ਪਹੁੰਚ ਗਏ ਹਾਂ ਤੇ ਲੋਕ ਤੇ ਗੱਡੀਆਂ ਹਜੇ ਤੱਕ, ਅਸੀਂ ਤਾਂ ਪੈਦਲ ਆਏ ਹਾਂ, ਪਰ ਲੋਕ ਤੇ ਗੱਡੀਆਂ ਹਜੇ ਤੱਕ ਸਟਾਰਟਿੰਗ ਪੁਆਇੰਟ ਤੱਕ ਖੜੀਆਂ ਹੋਈਆਂ, ਜੋ ਹਜੇ ਤੱਕ ਉੱਤੇ ਮੂਵ ਤੱਕ ਨਹੀਂ ਕੀਤੀਆਂ। ਇੱਥੋਂ ਬਸ ਡਾਇਰੈਕਟਲੀ ਅਸੀਂ ਹੁਣ ਫਗਵਾੜੇ ਜਾ ਰਹੇ ਹਾਂ ਤੇ ਤੁਸੀਂ ਨਾਲ ਆ ਸਕਦੇ ਹੋ ਸਾਰੇ, ਹੁਣ ਫਗਵਾੜੇ ਤੋਂ roadshow ਹੋਏਗਾ।
ਬੜਾ ਭਾਵੁਕ ਵੀਡੀਓ ਵਾਇਰਲ ਹੋ ਰਹੀ ਹੈ ਜਿਹੜੀ ਟਾਂਡੇ ਦੇ ਵਿੱਚ ਤੁਸੀਂ ਗਏ ਆ, ਉੱਥੇ ਸਾਰਿਆਂ ਨੇ ਤੁਹਾਨੂੰ ਆਪਣਾ ਸਹਿਯੋਗ ਦਿੱਤਾ ਹੈ, ਚਾਹੇ ਉਹ ਕੁਛ ਤੁੱਛ ਜਿਹੜੀ ਆਪਾਂ ਕਹਿ ਸਕਦੇ ਪੈਸੇ ਜਾਂ ਕਿਸ ਤਰ੍ਹਾਂ ਵੀ ਹੈ, ਉਹ ਕੀ ਮੂਵਮੈਂਟ ਸੀਗੀ ਜਿਹਦੇ ਵਿੱਚ ਮਤਲਬ ਉਹ?
ਦੇਖੋ, ਇਸ ਤਰ੍ਹਾਂ ਹੈ ਕਿ ਉਸ ਟਾਈਮ ਇਲੈਕਸ਼ਨਸ ਦਾ ਦੌਰ ਸ਼ੁਰੂ ਹੀ ਹੋਇਆ ਸੀ, ਕੈਂਪੇਨਿੰਗ ਸਟਾਰਟ ਹੋਈ ਸੀ ਤੇ ਸਾਰਿਆਂ ਨੂੰ ਇਹ ਪਤਾ ਚੱਲ ਰਿਹਾ ਸੀ ਕਿ ਐਕਚੁਅਲੀ ਮੈਂ ਇੱਕ ਬਹੁਤ ਆਮ ਘਰ ਤੋਂ ਆ ਤੇ ਇੱਕ ਗੱਡੀ ਲੈ ਕੇ ਜਾਂਦੀ ਸੀ। ਸਾਰੇ ਹਜੇ ਤੱਕ ਵੀ ਇੱਕੋ ਹੀ ਗੱਡੀ ਆ ਮੇਰੇ ਕੋਲ ਤੇ ਸਾਰੇ ਕਹਿੰਦੇ ਸੀ ਕਿ ਘੱਟੋ ਘੱਟ 4-5 ਗੱਡੀਆਂ ਦਾ ਕਾਫਲਾ ਹੋਣਾ ਚਾਹੀਦਾ। ਤੇ ਮੈਂ ਉੱਥੇ ਪਹੁੰਚੀ ਹੀ ਸੀ ਕਿ ਅਚਾਨਕ ਇੱਕ ਬਜ਼ੁਰਗ ਉੱਠ ਕੇ ਆਏ, ਉਹਨਾਂ ਨੇ ਮੇਰੇ ਹੱਥ ਤੇ ਪੈਸੇ ਫੜਾਏ ਤੇ ਇੱਕ ਇੱਕ ਕਰਕੇ ਬਸ ਮੈਨੂੰ ਕਿਸੇ ਨੇ ਆ ਕੇ ਕਿਹਾ ਕਿ ਬੀਬੀ, ਹੁਣ ਆਪਣੀ ਝੋਲੀ ਖੋਲ ਲਾ, ਇਹ ਬੱਚਿਆਂ ਦਾ ਪਿਆਰ, ਲੋਕਾਂ ਦਾ ਪਿਆਰ, ਬਜ਼ੁਰਗਾਂ ਦਾ ਪਿਆਰ ਤੈਨੂੰ ਮਿਲਣ ਵਾਲਿਆ। ਤੇ 5 ਰੁਪਏ, 10 ਰੁਪਏ, 100 ਰੁਪਏ, ਜੋ ਜਿੰਨਾ ਦਾ ਸੀ ਉਹਨਾਂ ਨੇ ਪਾ ਕੇ ਮੈਨੂੰ ਆਸ਼ੀਰਵਾਦ ਦਿੱਤਾ ਤੇ ਇਹ ਕਿਹਾ ਕਿ ਘੱਟੋ ਘੱਟ 2-3 ਦਿਨ ਦਾ ਪੈਟਰੋਲ ਤੇਰਾ ਗੱਡੀ ਦਾ ਇਹਦੇ ਨਾਲ ਚੱਲ ਜਾਏਗਾ।
ਉਸ ਆਸ਼ੀਰਵਾਦ ਨੂੰ ਤੁਸੀਂ ਸਮਝਦੇ ਕਿ ਆਉਣ ਵਾਲੇ ਵੋਟਾਂ ਦੇ ਵਿੱਚ ਰਿਜ਼ਲਟ ਦੇ ਰੂਪ ਦੇ ਵਿੱਚ ਉਹ ਸਾਹਮਣੇ ਆਏਗਾ?
ਬਿਲਕੁਲ ਹੋਏਗਾ। ਉਹਨਾਂ ਨੇ ਕਿਹਾ ਕਿ ਬੀਬੀ, ਇਹ ਜਿਹੜਾ 10 ਰੁਪਏ ਦਾ ਨੋਟ ਅਸੀਂ ਤੁਹਾਨੂੰ ਦੇ ਰਹੇ ਹਾਂ, ਇਹ ਗਾਰੰਟੀ ਹੈ ਇਸ ਚੀਜ਼ ਦੀ ਕਿ ਅਸੀਂ ਸਾਰੇ ਤੁਹਾਨੂੰ ਵੋਟ ਕਰਾਂਗੇ।
Thank you madam. ਇੱਕ ਬੰਟੀ ਭਾਈ, ਤੁਸੀਂ ਜਿਹੜਾ ਆ ਬਹੁਤ ਤੁਹਾਡੇ ਨਾਲ ਜੁੜਿਆ, ਅੱਜ ਵੀ ਬੜੇ ਜੋਸ਼ ਜੋਸ਼ ਦੇ ਨਾਲ ਆਏ, ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇਹ ਸੰਦੇਸ਼ ਦੇਣਾ ਚਾਹੁੰਦਾ ਕਿ Congress ਪਾਰਟੀ ਦਾ ਅੱਜ ਦਾ ਤੁਸੀਂ ਮਾਹੌਲ ਦੇਖ ਲਓ, ਇੱਥੋਂ ਲੱਗਦਾ ਕਿ ਮੈਡਮ ਜਿੱਤ ਗਏ ਆ, Congress ਪਾਰਟੀ ਜਿੱਤੂਗੀ। ਔਰ ਮੈਡਮ ਇੱਕ ਬਹੁਤ ਆਮ ਪਰਿਵਾਰ ਤੋਂ, ਮੈਂ ਸਾਰੇ ਭੈਣ ਭਰਾਵਾਂ ਨੂੰ ਔਰ ਆਮ ਪਰਿਵਾਰ ਵਾਲਿਆਂ ਨੂੰ ਇੱਕ ਬੇਨਤੀ ਕਰਦਾ, ਜਦੋਂ ਵੋਟ ਪਾਉਣ ਜਾਣ ਇੱਕ ਵਾਰੀ ਯਾਮਨੀ ਮੈਡਮ ਦੀ ਚਿਹਰੇ ਨੂੰ ਦੇਖ ਲੈਣ, ਉਸ ਵੇਲੇ ਵੋਟ ਕਰਨ, ਅਮੀਰਾਂ ਨੂੰ ਇੱਕ ਵਾਰੀ ਨਕਾਰ ਦੇਣ, ਦਲ ਬਦਲੂ ਨੂੰ ਨਕਾਰ ਦੇਣ। ਮੈਡਮ ਯਾਮਨੀ ਗੋਬਰ ਇੱਕ ਬਹੁਤ ਆਮ ਪਰਿਵਾਰ ਤੋਂ ਆ, ਪਲੀਜ਼ ਇਹਨਾਂ ਨੂੰ ਵੋਟਾਂ ਪਾਈਓ, ਸਾਡੀ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਨੂੰ ਜਿਤਾ ਕੇ ਭੇਜੀਏ ਇੱਥੋਂ।
ਸੋ ਤੁਸੀਂ ਸੁਣਿਆ ਕਿ ਮੈਡਮ ਯਾਮਿਨੀ ਗੋਮਰ ਨੇ ਜੇ ਬਹੁਤ ਹੀ ਭਾਵੁਕ ਤਰੀਕੇ ਦੇ ਨਾਲ ਜਿਹੜਾ ਹੈ ਆਮ ਜਨਤਾ ਨੂੰ, ਆਮ ਲੋਕਾਂ ਨੂੰ ਜਿਹੜੀ ਅਪੀਲ ਕੀਤੀ ਹੈ ਕਿ ਮੈਂ ਬਹੁਤ ਗਰੀਬ ਜਾਂ ਆਪਾਂ ਕਹਿ ਸਕਦੇ ਮੱਧ ਪਰਿਵਾਰ ਦੇ ਵਿੱਚੋਂ ਉੱਠ ਕੇ ਆਈ ਹਾਂ, ਇੰਨੇ ਧੁਰੰਧਰ ਪਰਿਵਾਰ ਚੋਂ ਨਹੀਂ ਹੈ, ਕਿਰਪਾ ਕਰਕੇ ਸਾਥ ਦਿਓ, ਕਿਉਂਕਿ ਉਹ ਸਾਰਿਆਂ ਦੀ ਮਜਬੂਰੀ ਨੂੰ ਜਾਂ ਇਸ ਵੇਲੇ ਜਿਹੜੀਆਂ ਸਮੱਸਿਆਵਾਂ ਉਹਨਾਂ ਨੂੰ ਚੰਗੀ ਤਰ੍ਹਾਂ ਭਲੀ ਭਾਂਤੀ ਜਾਣਦੀਆਂ ਹਨ ਔਰ ਅਪੀਲ ਕਰ ਰਹੇ ਹਨ ਕਿ Congress ਦੇ ਹੱਥ ਮਜ਼ਬੂਤ ਕਰੋ ਔਰ ਯਾਮਿਨੀ ਗੋਮਰ ਨੂੰ ਜਿਹੜਾ ਵੋਟ ਪਾਓ। ਹੁਸ਼ਿਆਰਪੁਰ ਤੋਂ ਸਹਿਯੋਗੀ ਦੀਪਕ ਦੇ ਨਾਲ ਮੈਂ ਸੁਨੀਲ ਲਾਖਾ, ਇੰਡੀਆ ਨਿਊਜ਼।